ਬਹੁਤ ਹੀ ਸਤਿਕਾਰਯੋਗ ਕਿਸਾਨ ਸਾਥੀਓ, ਤੁਹਾਡਾ ਸਾਡੇ ਇਸ YouTube channel ਦੇ ਉੱਤੇ ਸਵਾਗਤ ਹੈ। ਮੈਂ ਡਾਕਟਰ ਅਮਰੀਕ ਸਿੰਘ, ਮੁੱਖ ਖੇਤੀਬਾੜੀ ਅਫਸਰ ਫਰੀਦਕੋਟ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਵੱਖ-ਵੱਖ ਸਮੇਂ ਤੇ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਾਣਕਾਰੀ ਵੱਖ-ਵੱਖ ਮਾਹਰਾਂ ਰਾਹੀਂ ਤੁਹਾਡੇ ਤੱਕ ਪਹੁੰਚਾਉਂਦੇ ਰਹਿੰਦੇ ਹਾਂ, ਤਾਂ ਜੋ ਤੁਸੀਂ ਉਹ ਜਾਣਕਾਰੀ ਆਪਣੀ ਖੇਤੀ ਵਿੱਚ ਲਾਗੂ ਕਰਕੇ ਆਪਣੇ ਖੇਤੀ ਲਾਗਤ ਖਰਚੇ ਘਟਾ ਸਕੋ ਤੇ ਆਪਣੀ ਆਮਦਨ ਦੇ ਵਿੱਚ ਵਾਧਾ ਕਰ ਸਕੋ। ਅੱਜ ਅਸੀਂ ਤੁਹਾਡੇ ਨਾਲ ਗੱਲਬਾਤ ਕਰਾਂਗੇ ਕਣਕ ਦੀ ਫਸਲ ਦੇ ਵਿੱਚ ਜ਼ਿੰਕ ਦੀ ਘਾਟ ਤੇ ਉਸ ਦੀ ਪੂਰਤੀ ਕਿਵੇਂ ਕਰੀਏ। ਸੋ ਕਿਸਾਨ ਵੀਰੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਕਣਕ ਦੀ ਫਸਲ ਨੂੰ 16 ਤਰ੍ਹਾਂ ਦੇ ਖੁਰਾਕੀ ਤੱਤ ਚਾਹੀਦੇ ਨੇ, ਜਿਨ੍ਹਾਂ ਵਿੱਚੋਂ ਤਿੰਨ ਜਿਹੜੇ ਨੇ ਹਵਾ ਵਿੱਚੋਂ ਫਸਲ ਲੈਂਦੀ ਹੈ, ਬਾਕੀ ਜਿਹੜੇ ਨੇ ਉਹ ਮਿੱਟੀ ਤੋਂ ਲੈਂਦੇ ਆ। ਹਵਾ ਵਿੱਚ ਜਿਹੜੇ ਲੈਂਦੇ ਕਾਰਬਨ, ਆਕਸੀਜਨ ਤੇ ਹਾਈਡਰੋਜਨ। ਬਾਕੀ ਜਿਹੜੇ 13 ਤੱਤ ਨੇ ਉਹਦੇ ਵਿੱਚ ਵੱਡੇ ਤੱਤ ਵੀ ਆ ਤੇ ਛੋਟੇ ਤੱਤ ਵੀ ਆ। ਛੋਟੇ ਤੱਤ ਜਿਹੜੇ ਨੇ ਉਹ ਬਹੁਤ ਥੋੜ੍ਹੀ ਮਾਤਰਾ ਵਿੱਚ ਚਾਹੀਦੇ ਆ, ਬਟ ਬਹੁਤ ਜ਼ਰੂਰੀ ਹੁੰਦੇ ਆ। ਜੇਕਰ ਕਿਸੇ ਵੀ ਫਸਲ ਦੇ ਵਿੱਚ ਇਸ ਦੀ ਘਾਟ ਆ ਜਾਵੇ ਤਾਂ ਉਸ ਦੇ ਵਿੱਚ ਜਿਹੜਾ ਵਾ ਉਹਦਾ ਵਾਧਾ ਰੁਕ ਜਾਂਦਾ, ਉਹਦੀ ਜਿਹੜੀ ਕੁਆਲਿਟੀ ਦੀ ਮਿਆਰੀਪਨ ਤੇ ਜਿਹੜਾ ਵਾ ਅਸਰ ਪੈਂਦਾ ਵਾ। ਸੋ ਇਸ ਕਰਕੇ ਇਹਦਾ ਜਿਹੜਾ ਵਾ ਜਿਹੜੀ ਖੁਰਾਕੀ ਤੱਤਾਂ ਦੀ ਪੂਰਤੀ ਕਰਨੀ ਬਹੁਤ ਜ਼ਰੂਰੀ ਆ ਤੇ ਖਾਦਾਂ ਦੀ ਸੰਤੁਲਿਤ ਵਰਤੋਂ ਕਰਨੀ ਬਹੁਤ ਜ਼ਰੂਰੀ ਆ। ਸੋ ਅੱਜ ਅਸੀਂ ਜਿਹੜੀ ਗੱਲਬਾਤ ਕਰਾਂਗੇ ਜ਼ਿੰਕ ਦੀ ਘਾਟ ਤੇ ਉਸ ਦੀ ਪੂਰਤੀ ਵਿੱਚ। ਹੁਣ ਜਿਹੜਾ ਸਮਾਂ ਜਾ ਰਿਹਾ ਵਾ, ਇਸ ਦੇ ਵਿੱਚ ਆਮ ਕਰਕੇ ਦੇਖਿਆ ਗਿਆ ਕਿ ਕਣਕ ਦੇ ਫਸਲ ਦੇ ਪੱਤੇ ਜਿਹੜੇ ਪੀਲੇ ਪੈ ਜਾਂਦੇ ਆ। ਪੀਲੇ ਪੈਣ ਦੇ ਬਹੁਤ ਕਾਰਨ ਹੋ ਸਕਦੇ ਆ। ਉਹਦੇ ਵਿੱਚ ਜ਼ਿੰਕ ਦੀ ਘਾਟ ਵੀ ਹੋ ਸਕਦੀ ਆ, ਫਾਸਫੋਰਸ ਦੀ ਘਾਟ ਵੀ ਹੋ ਸਕਦੀ ਆ, ਸਲਫਰ ਦੀ ਵੀ ਘਾਟ ਹੋ ਸਕਦੀ ਆ, ਇਸ ਤਰ੍ਹਾਂ ਮੈਂਗਨੀਜ਼ ਦੀ ਵੀ ਘਾਟ ਵੀ ਹੋ ਸਕਦੀ ਆ। ਸੋ ਉਹਦੇ ਵਿੱਚ ਸਾਨੂੰ ਪਹਿਲਾਂ ਪਛਾਣ ਕਰਨੀ ਪਏਗੀ ਕਿ ਇਹ ਜਿਹੜੀ ਪੀਲਾਪਣ ਹੈ ਕਿਉਂ ਹੋ ਰਿਹਾ, ਤਾਂ ਹੀ ਫਿਰ ਉਹਦਾ ਇਲਾਜ ਹੋ ਸਕੇਗਾ। ਸੋ ਕਿਸਾਨ ਸਾਥੀਓ, ਜੇ ਜ਼ਿੰਕ ਦੀ ਘਾਟ ਗੱਲ ਕਰੀਏ ਤਾਂ ਜ਼ਿੰਕ ਦੇ ਵਿੱਚ ਤੁਸੀਂ ਦੇਖਿਆ ਹੋਊਗਾ ਕਿ ਜਿਹੜੇ ਪੱਤੇ ਜਿਹੜੇ ਇਹਦੇ ਬੂਟੇ ਜਿਹੜੇ ਨੇ ਇਹ ਮਧਰੇ ਰਹਿੰਦੇ ਆ ਤੇ ਵੱਧਦੇ ਨਹੀਂ ਹੈਗੇ। ਇਹਦੇ ਵਿਚਕਾਰੋਂ ਪੱਤੇ ਜਿਹੜੇ ਪੀਲੇ ਹੋ ਜਾਂਦੇ ਆ, ਪੀਲੇ ਰੰਗ ਦੇ ਹੋਣਗੇ ਤੇ ਉਹਦਾ ਜਿਹੜਾ ਵਿਚਕਾਰੋਂ ਜਿਹੜਾ ਪੱਤੇ ਸੁੱਕ ਕੇ ਤੇ ਮੁੜ ਜਾਣਗੇ, ਉਹਦਾ ਟਵਿਸਟ ਹੋ ਜਾਂਦਾ ਵਾ, ਮੁੜ ਜਾਣਗੇ ਤੇ ਟੁੱਟ ਜਾਣਗੇ। ਸੋ ਇਹਦੀ ਸਭ ਤੋਂ ਵੱਡੀ ਇਹ ਨਿਸ਼ਾਨੀ ਹੁੰਦੀ ਹੈ। ਬਾਕੀ ਖੁਰਾਕੀ ਤੱਤਾਂ ਦੀ ਘਾਟ ਦੀ ਨਿਸ਼ਾਨੀ ਦੀ ਗੱਲ ਕਰੀਏ ਤਾਂ ਉਹਦੇ ਵਿੱਚ ਸਲਫਰ ਦੀ ਘਾਟ ਹੋਏਗੀ ਤਾਂ ਉਹਦੇ ਵਿੱਚ ਨਵੇਂ ਪੱਤਿਆਂ ਦੀ ਹੋਏਗੀ, ਜਿਹੜੀ ਨਾਈਟ੍ਰੋਜਨ ਦੀ ਹੋਏਗੀ ਉਹ ਪੁਰਾਣੇ ਪੱਤਿਆਂ ਦੀ ਹੋਏਗੀ। ਸੋ ਇਸ ਤਰ੍ਹਾਂ ਕਰਕੇ ਜਿਹੜਾ ਵਾ ਆਪਾਂ ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਜਿਹੜੀਆਂ ਦੇਖ ਸਕਦੇ ਹਾਂ। ਸੋ ਇਸ ਦੀ ਪੂਰਤੀ ਲਈ ਜੇਕਰ ਝੋਨੇ ਦੀ ਫਸਲ ਨੂੰ ਪੂਰੀ ਜ਼ਿੰਕ ਸਲਫੇਟ ਪਾਈ ਗਈ ਹੈ 25 ਕਿਲੋ ਹਿਸਾਬ ਨਾਲ, ਤਾਂ ਫਿਰ ਸਾਨੂੰ ਇਹ ਜ਼ਿੰਕ ਕਣਕ ਦੀ ਫਸਲ ਨੂੰ ਪਾਉਣ ਦੀ ਲੋੜ ਨਹੀਂ ਹੈ। ਫਿਰ ਵੀ ਜੇਕਰ ਤੁਹਾਡੀ ਫਸਲ ਦੇ ਵਿੱਚ ਕਿਤੇ ਘਾਟ ਆਉਂਦੀ ਆ ਤਾਂ ਫਿਰ ਅਸੀਂ ਉਹਦੇ ਵਿੱਚ ਇਸ ਵੇਲੇ ਜਿਹੜਾ ਵਾ ਉਹ 1 ਕਿਲੋ ਜ਼ਿੰਕ ਸਲਫੇਟ ਜਿਹੜੀ 21% ਆ, 21% ਜਿਹੜੀ ਜ਼ਿੰਕ ਸਲਫੇਟ ਆ ਉਹਨੂੰ ਲੈ ਕੇ ਤੇ ਅੱਧਾ ਕਿਲੋ ਚੂਨੇ ਵਾਲਾ ਅਣਬੁੱਝਿਆ ਚੂਨਾ, ਦੋਵਾਂ ਨੂੰ ਵੱਖੋ ਵੱਖ ਘੋਲਾਂਗੇ। ਕਿਲੋ ਵਾਲੇ ਜਿਹੜਾ 1 ਕਿਲੋ ਜ਼ਿੰਕ ਤੇ ਜਿਹੜੀ ਅੱਧਾ ਕਿਲੋ ਅਣਬੁਝਿਆ ਚੂਨਾ ਵਾ, ਦੋਵਾਂ ਨੂੰ ਵੱਖਰਾ ਘੋਲ ਕੇ ਤੇ ਉਹਨਾਂ ਨੂੰ ਮਿਲਾ ਕੇ ਤੇ ਫਿਰ ਉਹਦੀ ਆਪਾਂ ਸਪਰੇਅ ਕਰਾਂਗੇ ਤੇ ਇਹ ਜਿਹੜਾ ਵਾ ਬਹੁਤ ਜਲਦੀ ਇਹਦਾ ਜਿਹੜਾ ਰਿਕਵਰੀ ਹੋ ਜਾਏਗੀ ਤੇ ਫਸਲ ਜਿਹੜੀ ਆ ਬਹੁਤ ਵਧੀਆ ਤੰਦਰੁਸਤ ਹੋ ਜਾਏਗੀ। ਖਾਸ ਕਰਕੇ ਮਾਲਵੇ ਦੇ ਵਿੱਚ ਜਿੱਥੇ ਸੇਵਾਂ ਇਲਾਕੇ ਆ, ਉੱਥੇ ਜ਼ਿੰਕ ਦੀ ਘਾਟ ਜਿਹੜੀ ਆ ਜਾਂਦੀ ਆ। ਸੋ ਕਿਸਾਨ ਵੀਰਾਂ ਨੂੰ, ਸਮੂਹ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਆਪੋ ਆਪਣੀ ਫਸਲ ਦੇ ਵਿੱਚ ਇਸ ਫਸਲ ਦੀ ਘਾਟ ਦੀ ਨਿਸ਼ਾਨੀਆਂ ਦੇਖੋ। ਜੇਕਰ ਕਿਤੇ ਘਾਟ ਆਉਂਦੀ ਆ ਤੇ ਉਹ ਜਿਹੜੀ ਆਪਣੀ ਜਿਹੜੀ ਜ਼ਿੰਕ ਦੀ ਆਪਾਂ ਜਿਹੜੀ ਆ ਸਪਰੇਅ ਕਰਕੇ ਆਪਾਂ ਜਿਹੜੀ ਇਹਦੀ ਜਿਹੜੀ ਪੂਰਤੀ ਕਰ ਸਕਦੇ ਹਾਂ। ਸਭ ਤੋਂ ਇੱਕ ਜ਼ਰੂਰੀ ਗੱਲ, ਨੁਕਤਾ ਇਹ ਹੈ ਕਿ ਜਦੋਂ ਵੀ ਤੁਹਾਨੂੰ ਕੋਈ ਫਸਲ ਜਿਹੜੀ ਆ ਪੀਲੇ ਰੰਗ, ਜੇ ਪੀਲਾਪਨ ਜਿਹੜਾ ਦਿਖਾਈ ਦਿੰਦਾ ਵਾ, ਤੇ ਆਪਣੀ ਖੇਤੀ ਮਾਹਰਾਂ ਦੇ ਨਾਲ ਸਲਾਹ ਜ਼ਰੂਰ ਲਓ। ਉਹਨਾਂ ਦੁਆਰਾ ਜੋ ਪਹਿਚਾਣ ਕੀਤੀ ਜਾਂਦੀ ਹੈ, ਜੋ ਇਲਾਜ ਦੱਸਿਆ ਜਾਂਦਾ ਵਾ, ਉਹਦੇ ਮੁਤਾਬਕ ਜਿਹੜਾ ਉਹਦਾ ਇਲਾਜ ਕਰੋ। ਇਸ ਤੋਂ ਇਲਾਵਾ ਦੇਖਿਏ ਜਿਹੜੀ ਕਣਕ ਦੀ ਫਸਲ ਦੇ ਵਿੱਚ ਜ਼ਿੰਕ ਦੀ ਪੂਰਤੀ ਲਈ, ਉਹਦੀ ਗੁਣਵੱਤਾ ਵਧਾਉਣ ਲਈ ਸਿੱਟੇ ਨਿਕਲਣ ਤੋਂ ਲੈ ਕੇ ਦਾਣੇ ਬਣਨ ਤੱਕ 1 ਕਿਲੋ ਜ਼ਿੰਕ ਸਲਫੇਟ ਨੂੰ 200 ਲੀਟਰ ਪਾਣੀ ਵਿੱਚ ਘੋਲ ਕੇ ਤਾਂ ਉਹਦਾ ਛਿੜਕਾਅ ਕਰ ਸਕਦੇ ਹਾਂ। ਤਾਂ ਜਿਹਦੇ ਨਾਲ ਕੀ ਹੈ, ਤੁਹਾਡੀ ਜਿਹੜੀ ਉਹਦੀ ਗੁਣਵੱਤਾ, ਉਹਦੀ ਜ਼ਿੰਕ ਦੀ ਜਿਹੜੀ ਉਹਦੇ 'ਚ ਪੂਰਤੀ ਜਿਹੜੀ ਜ਼ਿਆਦਾ ਹੋ ਜਾਏਗੀ, ਉਹਦੀ ਗੁਣਵੱਤਾ ਜਿਹੜੀ ਵਧੇਗੀ। ਸੋ ਇਸ ਤਰ੍ਹਾਂ ਕਰਕੇ ਆਪਾਂ ਜਿਹੜੀ ਆ ਜ਼ਿੰਕ ਦੀ ਸਲਫੇਟ ਦੀ ਜਿਹੜੀ ਆ ਉਹ ਪੂਰਤੀ ਕਰ ਸਕਦੇ ਹਾਂ। ਦੋ ਗੱਲਾਂ ਨੇ, ਇੱਕ ਤਾਂ ਹੁਣ ਜਿਹੜੀ ਇਸ ਵੇਲੇ ਜਿਹੜਾ ਵਾ ਉਹ 1 ਕਿਲੋ ਜ਼ਿੰਕ ਤੇ ਅਣਬੁਝਿਆ ਚੂਨਾ ਜਿਹੜਾ ਵਾ ਉਹਨੂੰ ਆਪਾਂ ਕਰ ਸਕਦੇ ਹਾਂ 200 ਲੀਟਰ ਪਾਣੀ ਵਿੱਚ ਘੋਲ ਕੇ। ਇਸੇ ਤਰ੍ਹਾਂ ਜਿਹੜਾ ਵਾ ਉਹ ਜਦੋਂ ਤੁਹਾਡੇ ਦਾਣੇ ਬਣਦੇ ਆ, ਦਾਣੇ ਬਣਨ ਤੋਂ ਪਹਿਲਾਂ ਪਹਿਲਾਂ ਵਿੱਚ ਆਪਾਂ 1 ਕਿਲੋ ਜ਼ਿੰਕ ਸਲਫੇਟ, ਅੱਧਾ ਕਿਲੋ ਅਣਬੁਝਿਆ ਚੂਨਾ ਜਿਹੜਾ ਵਾ ਉਹਦੀ ਆਪਾਂ ਛਿੜਕਾਅ ਕਰ ਸਕਦੇ ਹਾਂ ਤੇ ਆਪਣਾ ਜਿਹੜੇ ਪੈਦਾਵਾਰ ਜਿਹੜੀ ਉਹਨੂੰ ਗੁਣਵੱਤਾ ਜਿਹੜੀ ਉਹ ਵਧਾ ਸਕਦੇ ਹਾਂ। ਸੋ ਆਸ ਹੈ ਕਿ ਸਾਰੇ ਕਿਸਾਨ ਵੀਰ ਆਪਣੀ ਆਪਣੀ ਕਣਕ ਦੀ ਫਸਲ ਦੇ ਵਿੱਚ ਜੇ ਕਿਤੇ ਪ੍ਰੋਬਲਮ ਆਉਂਦੀ ਆ ਤਾਂ ਇਸ ਜ਼ਿੰਕ ਦੀ ਸਲਫੇਟ ਦੀ ਪੂਰਤੀ ਕਰਕੇ ਉਹਦੀ ਗੁਣਵੱਤਾ ਵੀ ਵਧਾਉਣਗੇ ਤੇ ਪੈਦਾਵਾਰ ਵੀ ਵਧਾਉਣਗੇ। ਜੇਕਰ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਆ ਤਾਂ ਉਹ ਬਾਕੀ ਕਿਸਾਨਾਂ ਤੱਕ ਵੀ ਇਹਦੀ ਜਿਹੜੀ ਆ ਉਹ ਸ਼ੇਅਰ ਕਰੋ ਤਾਂ ਜੋ ਹੋਰਨਾਂ ਕਿਸਾਨਾਂ ਨੂੰ ਵੀ ਇਹਦਾ ਫਾਇਦਾ ਹੋ ਸਕੇ। ਦੁਬਾਰਾ ਫਿਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।